ਮੁੱਕਰ ਗਈ tractor wali kudi। ਸੋਸ਼ਲ ਮੀਡੀਆ ਤੇ ਪਹਿਲਾਂ ਤਾਂ ਅਪੀਲ ਕੀਤੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕਿ ਸਾਨੂੰ ਇਨਸਾਫ ਦਿਲਵਾਇਆ ਜਾਵੇ, ਪਰ ਹੁਣੇ-ਹੁਣੇ ਵੀਡੀਓ ਪਾ ਕੇ ਉਸ ਮੁੰਡੇ ਦੇ ਪਿਓ ਨਾਲ ਤੇ ਆਪਣੇ ਪਿਓ ਦੇ ਨਾਲ tractor wali kudi ਨੇ ਕਹਿ ਦਿੱਤਾ, ਛੋਟੀ ਜਿਹੀ ਗੱਲ 'ਚ ਸਾਰੀ ਗੱਲਬਾਤ ਨਿਬੇੜ ਦਿੱਤੀ ਕਿ ਸਾਡਾ ਮਸਲਾ ਹੱਲ ਹੋ ਗਿਆ, ਅਸੀਂ ਬੈਠ ਕੇ ਗੱਲਬਾਤ ਕਰ ਲਈ, ਹੁਣ ਅਸੀਂ ਅਗਲੀ ਜ਼ਿੰਦਗੀ ਆਪਣੀ ਕਿਵੇਂ ਜੀਣੀ ਆ ਉਹ ਅਸੀਂ ਦੇਖਾਂਗੇ। ਇੰਨੀ ਕੁ ਗੱਲ ਕਹਿ ਕੇ ਉਸਨੇ ਵੀਡੀਓ ਖਤਮ ਕਰ ਦਿੱਤੀ। ਪਰ ਜੋ ਲੋਕਾਂ ਨੇ ਇੰਨਾ ਜ਼ਿਆਦਾ ਸਪੋਰਟ ਕੀਤਾ, ਲੋਕਾਂ ਨੇ ਉਹਦੇ ਹੱਕ ਦੇ ਵਿੱਚ ਆਵਾਜ਼ ਚੱਕੀ, ਲੋਕ ਮੁੰਡੇ ਦੇ ਪਿੱਛੇ ਪੈ ਗਏ ਸੀ। ਪਰ ਹੁਣ ਕੁੜੀ ਦਾ ਪਿਓ, ਮੁੰਡੇ ਦਾ ਪਿਓ ਇਕੱਠੇ ਬੈਠ ਕੇ ਤਿੰਨਾਂ ਨੇ ਵੀਡੀਓ ਪਾ ਦਿੱਤੀ ਕਿ ਸਾਡਾ ਮਸਲਾ ਅਸੀਂ ਸੁਲਝਾ ਲਿਆ, ਬੈਠ ਕੇ ਗੱਲਬਾਤ ਕਰ ਲਈ। ਤੁਸੀਂ ਵੀ ਦੇਖੋ ਵੀਡੀਓ ਕਿ ਕੁੜੀ ਨੇ ਛੋਟੀ ਜਿਹੀ ਵੀਡੀਓ ਪਾ ਕੇ ਮਸਲਾ ਹੱਲ ਕਰ ਲਿਆ, ਪਰ ਜੋ ਲੋਕਾਂ ਨੇ ਆਪਣਾ ਰੋਸ ਦਿਖਾਇਆ ਸੀ, ਲੋਕ ਇਸ ਦੇ ਹੱਕ ਦੇ ਵਿੱਚ ਆਏ ਸੀ, ਉਹਨਾਂ ਲੋਕਾਂ ਬਾਰੇ ਨਹੀਂ ਸੋਚਿਆ। ਦੇਖੋ ਵੀਡੀਓ ਤੇ ਅੱਗੇ ਜ਼ਰੂਰ ਸ਼ੇਅਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਉੱਪਲ ਹੈ ਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ। ਤੇ ਮੇਰੀ ਇੱਕ ਰਿਕੁਐਸਟ ਆ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ ਜਾਂ ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ ਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ। Thank you.